ਦਰਸ਼ਨ ਕਰੋ ਬਾਬਾ ਅਨਮੋਲ ਸਿੰਘ ਜੀ ਦੇ। ਇਹ 18 ਘੋੜੇ ਨੇ, ਇਹਨਾਂ ਦਾ ਸਭ ਦਾ ਨਾਮ ਹੈ ਤੇ ਆ ਜਿੰਨੇ ਵੀ ਨੇ ਇਹਨਾਂ ਦੇ ਸਾਰੇ ਬੱਚੇ ਨੇ ਆ ਘੋੜੇ। ਨਿਹਾਲ ਸਿੰਘ, ਬਾਬਾ ਜੀ ਨਿਹਾਲ ਸਿੰਘ। ਉਹ ਕਿੰਨੇ ਫੁਰਤੀਲੇ ਨੇ ਇੱਕਦਮ। ਮੈਂ ਅੱਗੇ ਗਿਆ, ਉਹਨਾਂ ਨੂੰ ਲੱਗਣ ਦੇ ਮੈਂ ਕੁਝ ਪਾਣ ਆਇਆ, ਪਰ ਅਜੇ ਮਨਾ ਕਰਦੇ ਪਏ ਨੇ ਪਾਉਣ ਲਈ ਕੁਛ। Hello everyone, welcome back to my new vlog and this side ਤੁਹਾਡਾ Prabhjot Cheema vlog. So hope ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਇਆ ਮੈਂ ਬਾਬਾ ਜੀ ਦੇ ਘੋੜੇ ਦੇ ਦਰਸ਼ਨ ਕਰਨ, ਜਿਨ੍ਹਾਂ ਦਾ ਨਾਮ ਹੈ ਅਨਮੋਲ ਸਿੰਘ, ਬਾਬਾ ਜੀ ਅਨਮੋਲ ਸਿੰਘ। ਸੋ ਆਓ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਈਏ। ਲੋ ਜੀ, ਦਰਸ਼ਨ ਕਰੋ ਬਾਬਾ ਅਨਮੋਲ ਸਿੰਘ ਜੀ ਦੇ।
ਕਿਹੜੀ ਗਲੀ 'ਚ ਲੰਗਰ?
ਇਹ ਜੇ ਪਵਨ, ਯੋਧਾ, ਦਲਸ਼ੀਰ, ਸਾਰੇ ਇੱਥੇ ਘੋੜੇ ਰੱਖੇ ਗਏ ਨੇ, ਸਭ ਦੇ ਅਲੱਗ-ਅਲੱਗ ਨਾਮ ਹੈ। ਆ ਜੇ ਨਿਹਾਲ ਸਿੰਘ, ਬਾਬਾ ਜੀ ਨਿਹਾਲ ਸਿੰਘ। ਲੋ ਜੀ, ਹੁਣ ਦਰਸ਼ਨ ਕਰੋ ਜੀ ਬਾਬਾ, ਘੋੜੇ ਦਾ ਨਾਮ ਹੈ ਬਾਬਾ। ਸਾਗਰ, ਇੱਥੇ ਸਾਰੇ ਘੋੜਿਆਂ ਦੇ ਨਾਮ ਲਿਖੇ ਹੋਏ ਨੇ ਉੱਤੇ। ਸਭ ਦੀ ਬਹੁਤ ਹੀ ਵਧੀਆ ਦੇਖਭਾਲ ਕਰਦੇ ਨੇ। ਤੇ ਇਹਨਾਂ ਦਾ ਨਾਮ ਹੈ ਕਾਰਬਨ। ਇਹਨਾਂ ਦਾ ਕੋਈ ਵੀ ਨਾਮ ਨਹੀਂਗਾ। ਇਹ ਜੇ ਬੱਚੇ ਹੋਣੇ ਨੇ ਨਾ ਅੱਗੋਂ ਇਹਨਾਂ ਦੇ ਘੋੜਿਆਂ ਦੇ। ਆ 12ਵਾਂ ਘੋੜਾ, ਇਹਨਾਂ ਦਾ ਵੀ ਕੋਈ ਨਾਮ ਨਹੀਂਗਾ। ਆਹ ਇਹ ਰਾਜੂ, ਆ ਬਹੁਤ ਸੋਹਣਾ ਲੱਗਣ ਡਿਆ ਬਲੈਕ ਕਲਰ 'ਚ। ਸਾਵਾ, ਇੱਧਰ ਸਾਰੇ ਬਲੈਕ ਰੱਖੇ ਨੇ ਮੇਰੇ ਖਿਆਲ 'ਚ, ਉੱਧਰ ਵਾਈਟ ਨੇ, ਇੱਧਰ ਸਾਰੇ ਬਲੈਕ ਨੇ। ਮਾਧਵ, 15 ਨੰਬਰ, 16 ਨੰਬਰ ਘੋੜਾ, ਇਹਨਾਂ ਦਾ ਵੀ ਕੋਈ ਨਾਮ ਨਹੀਂਗਾ। ਤੇ 17 ਨੰਬਰ ਵਾਲੇ ਨੇ ਗੱਭਰੂ। ਦਿਲਬਾਗ ਸਿੰਘ। ਤੇ ਆਪੋਜ਼ਿਟ ਸਾਈਡ ਉਧਰ ਬਾਬਾ ਜੀ ਦਾ ਘੋੜਾ ਅਨਮੋਲ ਸਿੰਘ ਜੀ। ਤੇ ਮੇਰੇ ਖਿਆਲ 'ਚ ਆ ਸਾਰੇ ਬੱਚੇ ਹੋਣੇ ਨੇ ਇਹਨਾਂ ਦੇ ਅੱਗੋਂ ਜਿੰਨੇ ਵੀ ਰੱਖੇ ਨੇ। ਇਹ 18 ਘੋੜੇ ਨੇ, ਇਹਨਾਂ ਦਾ ਸਭ ਦਾ ਨਾਮ ਹੈ ਤੇ ਆ ਜਿੰਨੇ ਵੀ ਨੇ ਇਹਨਾਂ ਦੇ ਸਾਰੇ ਬੱਚੇ ਨੇ ਆ ਘੋੜਿਆਂ ਦੇ।
ਅੱਗੋਂ ਅੰਸ਼ ਚੱਲਦੀ ਏ ਤੇ ਫਿਰ ਉੱਥੇ ਇਹਨਾਂ ਦਾ ਵੀ ਨਾਮ ਰੱਖ ਦੇਣਗੇ। ਮੇਬੀ ਇਹਨਾਂ ਨੇ ਵੀ ਨਾਮ ਇਹਨਾਂ ਦਾ ਵੀ ਰੱਖਿਆ ਹੋਏ, ਪਰ ਇਹ ਅੱਗੋਂ ਦੇ ਜੇ ਬੱਚੇ ਨੇ, ਜਦੋਂ ਇਹਨਾਂ ਦਾ ਪ੍ਰੋਪਰ ਇਹਨਾਂ ਨੂੰ ਕੇਬਨ ਮਿਲੇਗਾ, ਇਸ ਤੋਂ ਬਾਅਦ ਨਾਮ ਰੱਖ ਕੇ ਇੱਦਾਂ। ਸੋ ਥੋੜ੍ਹੇ ਘੋੜੇ ਉੱਧਰ ਉਸ ਸਾਈਡ ਵੀ ਨੇ। ਆਓ ਚੱਲਦੇ ਹਾਂ ਹੁਣ ਵਾਪਸੀ। ਵੇਖੋ ਕਿੰਨੇ ਫੁਰਤੀਲੇ ਨੇ। ਇੱਕਦਮ ਮੈਂ ਅੱਗੇ ਗਿਆ, ਉਹਨਾਂ ਨੂੰ ਲੱਗਣ ਦੇ ਮੈਂ ਕੁਛ ਪਾਣ ਆਇਆ, ਪਰ ਅਜੇ ਮਨਾ ਕਰਦੇ ਪਏ ਨੇ ਪਾਉਣ ਲਈ ਕੁਛ ਇਹਨਾਂ ਨੂੰ। ਚਲੋ ਚੱਲੀਏ ਹੁਣ, ਟਾਈਮ ਹੋ ਚੁੱਕਿਆ 9:30, 10 ਵੱਜਣ ਵਾਲੇ ਨੇ, 11 ਵਜੇ ਦੀ ਆਪਣੀ ਟ੍ਰੇਨ ਹੈ। ਤੇ ਉਹ ਵੇਖੋ ਟੈਂਪੋ ਜੀ ਆਪਣਾ ਵੇਟ ਕਰਨ ਦੇ ਨੇ। ਤੇ ਆ ਹੁਣ ਚੱਲਦੇ ਹਾਂ ਤੇ ਆਪਣੇ ਵਲੌਗ ਨੂੰ ਇੱਥੇ ਹੀ ਕਰਦੇ ਐਂਡ। ਹੋਪ ਕਰਦਾ ਤੁਹਾਨੂੰ ਆਹ ਵਲੌਗ ਵਧੀਆ ਲੱਗਾ ਹੋਵੇਗਾ। ਅਗਰ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੇਂ ਇੰਟਰਸਟਿੰਗ ਵਲੌਗ 'ਚ। ਉੱਥੇ ਲਈ।